ਗੁਰੂ ਜੀ ਦਾ ਅਨੰਦਪੁਰ ਪੁੱਜਣਾ। ਲਖਨੌਰ ਤੋਂ ਸਾਹਿਬਜ਼ਾਦੇ ਦੇ ਤੁਰਨ ਵੇਲੇ ਉੱਥੋਂ ਦੀ ਸੰਗਤ ਬਹੁਤ ਵਿਆਕੁਲ ਹੋਈ। ਸਭ ਨੇ ਮਾਤਾ ਨਾਨਕੀ ਜੀ ਤੇ ਮਾਮਾ ਕਿਰਪਾਲ ਚੰਦ ਜੀ ਅੱਗੇ ਬੇਨਤੀਆਂ ਕੀਤੀਆਂ ਕਿ ਕੁਝ ਦਿਨ ਹੋਰ ਰਿਹਾ ਜਾਵੇ। ਮਾਤਾ ਜੀ ਨੇ ਸਭ ਨੂੰ ਧੀਰਜ ਦਿੱਤੀ, ਉਪਦੇਸ਼ ਦੇ ਕੇ ਕਿਹਾ, ਅਸੀਂ ਤੁਸਾਂ ਦੇ ਨੇੜੇ ਹੀ ਹਾਂ, ਤਾਂ ਫਿਰ ਦਰਸ਼ਨ ਹੋ ਜਾਇਆ ਕਰਨਗੇ। ਅਨੰਦਪੁਰ ਕੋਈ ਦੂਰ ਨਹੀਂ। ਸਾਹਿਬਜ਼ਾਦੇ ਦਾ ਅਨੰਦਪੁਰ ਜਾਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਉਪਦੇਸ਼ ਦੇ ਹੌਸਲੇ ਦੇ ਕੇ ਮਾਤਾ ਜੀ ਨੇ ਸਾਰਿਆਂ ਨੂੰ ਸ਼ਾਂਤ ਕੀਤਾ। ਰਾਮਨਾਥ ਨਾਲ ਹੀ ਤੁਰ ਪਿਆ। ਉਸਨੇ ਕਿਹਾ, ਮੈਂ ਤਾਂ ਅਨੰਦਪੁਰ ਹੀ ਜਾਵਾਂਗਾ ਤੇ ਉੱਥੇ ਹੀ ਰਹਾਂਗਾ। ਮੈਂ ਸਤਿਗੁਰੂ ਜੀ ਨਾਲੋਂ ਨਹੀਂ ਵਿਛੜਨਾ। ਉਸ ਦੀ ਮਾਤਾ ਨੇ ਉਸ ਨੂੰ ਬਹੁਤ ਆਖਿਆ, ਪਰ ਉਹ ਨਾ ਰੁਕਿਆ। ਆਖਰ ਉਹ ਸਤਿਗੁਰੂ ਜੀ ਦੇ ਨਾਲ ਹੀ ਤੁਰ ਪਿਆ। ਲਖਨੌਰ ਤੋਂ ਤੁਰ ਕੇ ਰਾਣੇ ਮਾਜਰੇ ਜਾ ਰਹੇ। ਇੱਥੇ ਦੀ ਸਿੱਖ ਸੰਗਤਾਂ ਨੇ ਬਹੁਤ ਉਤਸ਼ਾਹ ਪ੍ਰਗਟ ਕੀਤਾ। ਰੱਜ ਕੇ ਦਰਸ਼ਨ ਕੀਤੇ ਤੇ ਸੇਵਾ ਕੀਤੀ। ਕਈ ਰੋਗੀਆਂ ਦੇ ਰੋਗ ਦੂਰ ਹੋਏ, ਕਈਆਂ ਨੇ ਵਰ ਪ੍ਰਾਪਤ ਕੀਤੇ। ਇੱਥੋਂ ਤੱਕ ਕਿ ਮੰਜ਼ਲੋਂ ਮੰਜ਼ਲੀ ਡੇਰਾ ਰੋਪੜ ਜਾ ਪੁੱਜਾ। ਰੋਪੜ ਤੋਂ ਕੀਰਤਪੁਰ ਤੱਕ ਬਹੁਤ ਰੌਣਕ ਸੀ। ਅਨੰਦਪੁਰ ਤੋਂ ਬਹੁਤ ਸਾਰੇ ਮਸੰਦ ਤੇ ਸਿੱਖ ਪੁੱਜੇ ਹੋਏ ਸਨ। ਸਾਰਿਆਂ ਨੇ ਸਾਹਿਬਜ਼ਾਦੇ, ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਅਤੇ ਮਾਮਾ ਕਿਰਪਾਲ ਚੰਦ ਜੀ ਦੇ ਦਰਸ਼ਨ ਕੀਤੇ। ਸਾਰੀ ਸੰਗਤ ਨੇ ਸਾਹਿਬਜ਼ਾਦੇ ਦੇ ਪਹਿਲੀ ਵਾਰ ਦਰਸ਼ਨ ਕੀਤੇ ਸਨ। ਸਾਹਿਬਾਂ ਦੇ ਦਰਸ਼ਨ ਕਰਕੇ ਸਾਰੇ ਪ੍ਰਸੰਨ ਹੋਏ। ਸਾਰਿਆਂ ਨੇ ਕਾਰ ਭੇਟਾ ਚੜ੍ਹਾਈ, ਨਜ਼ਰਾਨੇ ਦਿੱਤੇ ਅਤੇ ਨਿਹਾਲ ਹੋਏ। 2 ਦਿਨ ਕੀਰਤਪੁਰ ਹੀ ਉਤਸ਼ਾਹ ਪੂਰਵ ਮਨਾਇਆ ਜਾਂਦਾ ਰਿਹਾ। ਤੀਸਰੇ ਦਿਨ ਕੀਰਤਪੁਰ ਤੋਂ ਸਾਰਿਆਂ ਨੇ ਅਨੰਦਪੁਰ ਸਾਹਿਬ ਵੱਲ ਤਿਆਰੇ ਕੀਤੇ। ਸਾਹਿਬਜ਼ਾਦੇ ਨੂੰ ਘੋੜੇ ਉੱਤੇ ਚੜ੍ਹਾਇਆ ਗਿਆ। ਉਹਨਾਂ ਦੇ ਗਲ ਵਿੱਚ ਫੁੱਲਾਂ ਦੇ ਹਾਰ ਤੇ ਸਿਰ ਪਰ ਛਤਰ ਕੀਤਾ। ਨਾਲ-ਨਾਲ ਸੇਵਾਦਾਰ ਸਨ। ਮਾਤਾ ਗੁਜਰੀ ਜੀ ਤੇ ਮਾਤਾ ਨਾਨਕੀ ਜੀ ਰੱਥਾਂ ਵਿੱਚ ਬਿਰਾਜਮਾਨ ਸਨ ਤੇ ਉਹਨਾਂ ਦੇ ਪਿੱਛੇ ਪੈਦਲ ਸੰਗਤ ਸੀ। ਸਾਰੀ ਸੰਗਤ ਗੁਰਬਾਣੀ ਦੇ ਸ਼ਬਦਾਂ ਨੂੰ ਬੜੇ ਪ੍ਰੇਮ ਨਾਲ ਪੜ੍ਹਦੀ ਜਾਣ ਲੱਗੀ। ਜੋ ਸ਼ਬਦ ਨਹੀਂ ਸਨ ਪੜ੍ਹਦੇ, ਉਹ ਸਤਿਨਾਮ ਵਾਹਿਗੁਰੂ ਦਾ ਜਾਪ ਜਪੀ ਜਾਂਦੇ ਸਨ। ਅੱਗੇ ਅੱਗੇ ਢੋਲ ਬਾਜੇ ਅਧਿਕ ਸਨ। ਪਾਤਸ਼ਾਹੀ ਜਲੂਸ ਦੀ ਤਰ੍ਹਾਂ ਸਾਹਿਬਜ਼ਾਦੇ ਦਾ ਅਨੰਦਪੁਰ ਪ੍ਰਵੇਸ਼ ਕਰਨ ਦੀ ਖੁਸ਼ੀ ਦਾ ਜਲੂਸ ਸੀ। ਹਵਾ, ਪੰਛੀ, ਪਸ਼ੂ ਤੇ ਨਰ ਨਾਰੀ ਦਿਲੋਂ ਪ੍ਰਸ਼ੰਸਾ ਕਰ ਰਹੀ ਸੀ।
ਸ਼ਰਧਾ ਤੇ ਭਗਤੀ ਨਾਲ ਸਾਰਿਆਂ ਦੇ ਮਨ ਫੁੱਲੇ ਨਹੀਂ ਸਨ ਸਮਾਉਂਦੇ। ਜਿਉਂ-ਜਿਉਂ ਜਲੂਸ ਅੱਗੇ-ਅੱਗੇ ਤੁਰਿਆ ਗਿਆ, ਤਿਉਂ-ਤਿਉਂ ਸੰਗਤ ਦੀ ਭੀੜ ਵਧਦੀ ਗਈ। ਅਨੰਦਪੁਰ ਲਾਗੇ ਜਾ ਕੇ ਭੀੜ ਵਿੱਚ ਇੰਨਾ ਵਾਧਾ ਹੋਇਆ ਕਿ ਤਿਲ ਸੁੱਟਿਆ ਭੌਂ ਤੇ ਨਹੀਂ ਸੀ ਪੈਂਦਾ। ਸਾਰੇ ਅੱਗੇ ਵਧ-ਵਧ ਕੇ ਸਾਹਿਬਜ਼ਾਦੇ ਦੇ ਦਰਸ਼ਨ ਕਰਦੇ ਤੇ ਕਾਰ ਭੇਟਾ ਚੜ੍ਹਾਉਂਦੇ ਸਨ। ਜਿਸ ਸਮੇਂ ਜਲੂਸ ਸ਼ਹਿਰ ਦੇ ਅੰਦਰ ਗਿਆ ਤਾਂ ਸਤਿਗੁਰੂ ਤੇਗ ਬਹਾਦਰ ਜੀ ਮਹਾਰਾਜ ਆਪ ਆ ਕੇ ਮਿਲੇ। ਜਿਉਂ ਹੀ ਸਤਿਗੁਰੂ ਜੀ ਸਾਹਿਬਜ਼ਾਦੇ ਦੇ ਨੇੜੇ ਹੋਏ ਤੇ ਮਾਮਾ ਕਿਰਪਾਲ ਚੰਦ ਨੇ ਸਾਹਿਬਜ਼ਾਦਾ ਜੀ ਨੂੰ ਦੱਸ ਦਿੱਤਾ ਕਿ ਉਹਨਾਂ ਦੇ ਪਿਤਾ ਜੀ ਆਏ ਹਨ, ਤਾਂ ਸਾਹਿਬਜ਼ਾਦਾ ਜੀ ਘੋੜੇ ਤੋਂ ਉਛਲ ਕੇ ਆਪਣੇ ਪਿਤਾ ਸਤਿਗੁਰੂ ਤੇਗ ਬਹਾਦਰ ਜੀ ਦੇ ਗਲ ਚੁੰਬੜ ਗਏ। ਵੈਰਾਗ ਨਾਲ ਮਿਲੇ, ਖੁਸ਼ੀ ਨਾਲ ਅੱਖਾਂ ਵਿੱਚੋਂ ਹੰਝੂ ਡਿੱਗ ਪਏ। ਚੰਗੇ ਪਿਓ ਪੁੱਤ ਦੇ ਮਿਲਾਪ ਨੂੰ ਦੇਖ ਕੇ ਦੇਵਤੇ ਵੀ ਪ੍ਰਸੰਨ ਹੋਏ। 21 ਮਾਘ ਸੰਮਤ 1679 ਨੂੰ ਸਾਹਿਬਜ਼ਾਦਾ ਗੋਬਿੰਦ ਰਾਏ ਜੀ ਆਪਣੇ ਵਤਨ ਅਨੰਦਪੁਰ ਵਿੱਚ ਪੁੱਜੇ। ਅਨੰਦਪੁਰ ਦੀ ਆਨੰਦਮਈ ਸਾਰੀ ਧਰਤੀ ਬਾਗ-ਬਾਗ ਹੋ ਗਈ। ਸਤਿਗੁਰੂ ਜੀ ਵੱਲੋਂ ਗਰੀਬਾਂ ਨੂੰ ਦਾਨ ਦਿੱਤੇ ਗਏ। ਗੁਰੂ ਕਾ ਲੰਗਰ ਅਟੁੱਟ ਵਰਤਾਉਣ ਦਾ ਹੁਕਮ ਦਿੱਤਾ। ਜੋ ਜੀਵ ਆਵੇ ਸੋ ਰਾਜੀ ਹੋ ਜਾਵੇ। ਸਾਹਿਬਜ਼ਾਦੇ ਦੇ ਅਨੰਦਪੁਰ ਪੁੱਜਣ ਦੀ ਖ਼ਬਰ ਅਗਲੇ ਦਿਨ ਹੀ ਅਨੰਦਪੁਰ ਸਾਹਿਬ ਦੇ ਚੌਗਿਰਦੇ ਹਵਾ ਵਾਂਗ ਫਿਰ ਗਈ। ਖ਼ਬਰ ਸੁਣ ਕੇ ਸਾਰੀ ਸੰਗਤ ਦਰਸ਼ਨ ਵਾਸਤੇ ਵਹੀਰਾਂ ਕੱਟ ਆਈ। ਜਿਹੜਾ ਸਿੱਖ ਦਰਸ਼ਨ ਕਰਕੇ ਜਾਂਦਾ, ਉਹੀ ਹੀ ਦਸਾਂ ਸਿੱਖਾਂ ਹੋਰ ਨੂੰ ਦੱਸਦਾ ਕਿ ਸਤਿਗੁਰੂ ਜੀ ਦੇ ਸਾਹਿਬਜ਼ਾਦੇ ਅਨੰਦਪੁਰ ਸਾਹਿਬ ਪੁੱਜ ਗਏ ਹਨ, ਉਹਨਾਂ ਦੇ ਦਰਸ਼ਨ ਕੀਤਿਆਂ ਭੁੱਖ ਲੱਥਦੀ ਹੈ। ਬਸ ਸੁਣਨ ਵਾਲਾ ਉਸ ਵੇਲੇ ਘਰ ਆ ਜਾਂਦਾ ਤੇ ਪਰਿਵਾਰ ਨੂੰ ਸਾਥ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੇ ਰਾਹ ਤੁਰ ਪੈਂਦਾ। ਪੰਜਾਬ ਦੇ ਪੱਛਮ, ਉੱਤਰ ਤੇ ਦੱਖਣ ਵੱਲ ਖ਼ਬਰ ਪਹੁੰਚ ਗਈ। ਜਾ ਪੁੱਜੀਆਂ ਖ਼ਬਰਾਂ ਕਾਬਲ ਦੇ ਕੰਧਾਰ। ਬਸ ਫੇਰ ਕੀ ਸੀ, ਵੱਡੇ ਵੱਡੇ ਵਸਤਰਾਂ, ਸ਼ਾਸਤਰਾਂ, ਘੋੜਿਆਂ ਅਤੇ ਰੁਪਇਆਂ ਦੀ ਕਾਰ ਭੇਟਾ ਨਾਲ ਸਾਰੇ ਖਜ਼ਾਨੇ ਭਰਪੂਰ ਹੋਣ ਲੱਗੇ। ਅਨੰਦਪੁਰ ਸਾਹਿਬ ਦੀਆਂ ਰੌਣਕਾਂ ਵਿੱਚ ਕਈ ਗੁਣਾ ਬਹੁਤ ਵਾਧਾ ਹੋ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।